ਪੇਕੇ ਆਉਣਾ ਪੇਕੇ ਹੁੰਦੇ ਮਾਵਾਂ ਨਾਲ ਮੇਰਾ ਪੇਕੇ ਆਉਣ ਨੂੰ ਕਹਿੰਦੇ ਜੀ ਨਹੀਂ ਕਰਦਾ ਪੇਕੇ ਤੇ ਮਾਂ ਨਾਲ ਹੁੰਦੇ ਆ ਤੇ ਮਾਂ ਹੈ ਨਹੀਂ ਤੇ ਪੇਕੇ ਕਾਹਦੇ ਹੋਏ ਤੇ ਪੇਕੇ ਕਿਉਂ ਮਾਂ ਨਾਲ ਹੁੰਦੇ ਕਿਉਂਕਿ ਮਾਂ ਯਾਦ ਕਰਦੀ ਹੁੰਦੀ ਹੈ ਮਾਂ ਚੇਤੇ ਕਰਦੀ ਹੈ ਮਾਂ ਕਹਿੰਦੀ ਕਦੋਂ ਆਉਣਾ ਹੈ ਕਦੋਂ ਆਉਣਾ ਹੈ ਕਦੋਂ ਆਉਣਾ ਹੈ ਮਾਂ ਨਾ ਹੋਵੇ ਫਿਰ ਤੁਸੀਂ ਕਾਹਦਾ ਜਾਣਾ ਫਿਰ ਉਹ ਗੱਲ ਹੀ ਨਹੀਂ ਰਹਿੰਦੀ ਮਾਂ ਤੋਂ ਬਿਨਾ ਤੇ ਉਹ ਗੱਲ ਹੀ ਨਹੀਂ ਬਣਦੀ ਮਾਂ ਯਾਦ ਕਰਦੀ ਹੈ ਮਾਂ ਨਾਲ ਪਿਆਰ ਹੁੰਦਾ ਹੈ ਜਿੱਥੇ ਕੋਈ ਖਿੱਚ ਹੋਵੇ ਫਿਰ ਜਾਨ ਨੂੰ ਜੀ ਕਰਦਾ ਮੈਂ ਸਾਲ 'ਚ ਇੱਕ ਵਾਰ ਜਾਂ ਦੋ ਵਾਰ ਘਰ ਜਾਂਦਾ ਸੀ ਇੱਕ ਜਾਂ ਦੋ ਵਾਰ ਮੈਂ ਅਦਕੀ ਵੀ ਗਿਆ ਮੇਰੀ ਮਾਂ ਤੋਂ ਬਾਅਦ ਮੈਂ ਦੀਵਾਲੀ ਵੇਲੇ ਗਿਆ ਉਹਨਾਂ ਨੇ ਕਿਹਾ ਖਾਣਾ ਵੀ ਬਾਹਰੋਂ ਨਹੀਂ ਲਿਆਉਂਦਾ ਹੈ ਪ੍ਰਸ਼ਾਦਾ ਵੀ ਬਣਾਇਆ ਹੈ ਤੁਹਾਡੀ ਮਨਪਸੰਦ ਸਾਰਾ ਕੁਝ ਬਣਾਇਆ ਰੋਟੀ ਖਾ ਲਓ ਮੈਨੂੰ ਇੱਕ ਵਾਰੀ ਪੁੱਛਿਆ ਦੋ ਵਾਰੀ ਪੁੱਛਿਆ ਤਿੰਨ ਵਾਰੀ ਪੁੱਛਿਆ ਰੋਟੀ ਖਾ ਲਓ ਰੋਟੀ ਆਏ ਰੋਟੀ ਖਾ ਲਓ ਰੋਟੀ ਖਾ ਲਓ ਮੈਂ ਖਾ ਹੀ ਨਹੀਂ ਸਕਿਆ ਤੇ ਮੈਂ ਇਦਾਂ ਹੀ ਉੱਠ ਕੇ ਆ ਗਿਆ ਮੈਂ ਕਿਹਾ ਮੈਂ ਮੇਰੀ ਮਾਂ ਹੁੰਦੀ ਮੈਨੂੰ ਉਹਨੇ ਔਣ ਹੀ ਨਹੀਂ ਸੀ ਦੇਣਾ ਰੋਟੀ ਸੋ ਮਾਂ ਤੋਂ ਬਿਨਾ ਘਰ ਸੁਨਣਾ ਹੋ ਜਾਂਦਾ ਮਾਵਾ ਨਾਲ ਘਰ ਹੁੰਦੇ ਤੁਹਾਨੂੰ ਐਵੇਂ ਹੀ ਲੱਗਦੀਆਂ ਵੀ ਇਹ ਲੜਦੀ ਰਹਿੰਦੀ ਐ ਕਹਿੰਦੀ ਮੈਨੂੰ ਮਾਂ ਐ ਕਹਿੰਦੀ ਐ ਇਹ ਉਹਨਾਂ ਚਿਰ ਹੀ ਲੱਗਣਾ ਜਿੰਨਾ ਚਿਰ ਜਿਉਂਦੀ ਹੈ ਸਭ ਨੂੰ ਇਹ ਲੱਗਦਾ ਮਾਂ ਤੇ ਚੱਲ ਹੈਗੀ ਹੋਈ ਆ ਘਰੇ ਬੈਠੀ ਐ ਬੇਬੇ ਤੇ ਘਰੀ ਐ ਬੇਬੇ ਨੂੰ ਕੀ ਹੋਇਆ ਬੇਬੇ ਤੇ ਘਰੀ ਐ ਇਹ ਲੱਗਦਾ ਹੀ ਹੁੰਦਾ ਹੈ ਜਿੰਨਾ ਚਿਰ ਹੈਗੀ ਆ ਉਹਨਾਂ ਚਿਰ ਆਪਾਂ ਸਮਝ ਨਹੀਂ ਸਕਦੇ ਜਦੋਂ ਨਾ ਹੋਈ ਫਿਰ ਸਮਝ ਆਉ ਬਈ ਯਾਰ ਮਾਂ ਕਿੰਨੀ ਵੱਡੀ ਚੀਜ਼ ਹੈ ਮਾਂ ਵਿਹੜੇ ਦੀ ਰੌਣਕ ਹੈ ਮਾਂ ਘਰ ਦੀ ਰੌਣਕ ਹੈ मां ਚੌਕੇ ਦੀ ਰੌਣਕ ਹੈ मां ਸਾਡੀ ਜ਼ਿੰਦਗੀ ਦੀ ਰੌਣਕ ਹੁੰਦੀ ਹੈ मां ਮਾਈ ਮੈਂ ਆਪਣੀ ਜ਼ਿੰਦਗੀ 'ਚ ਪਤਾ ਨਹੀਂ ਕਿੰਨੀ ਵਾਰੀ ਮਾਂ ਦੀ ਗੱਲ ਕੀਤੀ ਮਾਂ ਦੀਆਂ ਸਾਖੀਆਂ ਸੁਣਾਈਆਂ ਪਰ ਹੁਣ ਜਦੋਂ ਮੈਂ ਮਾਂ ਦੀ ਗੱਲ ਕਰਦਾ ਨਾ ਤੇ ਇੱਕ ਵਾਰੀ ਨਾ ਇੱਕ ਗੱਲ ਸੁਣਿਓ ਕਹਿੰਦੇ ਜੀ ਪਿਆਰ ਦਾ ਹੰਝੂ ਥੱਬੀ ਅੱਖ 'ਚੋਂ ਪਹਿਲਾਂ ਆਉਂਦਾ ਹੈ ਖੁਸ਼ੀ ਵਾਲਾ ਸੱਜੀ ਅੱਖ ਚੋਂ ਆਉਂਦਾ ਹੈ ਮੈਂ ਸੁਣਿਆ ਤੇ ਮੈਂ ਗੱਡੀ 'ਚ ਬੈਠੇ ਨੇ ਸੁਣਿਆ ਵੀ ਪਿਆਰ ਵਾਲਾ ਸੱਜੀ ਚੋਂ ਆਉਂਦਾ ਹੈ ਤੇ ਦੁੱਖ ਵਾਲਾ ਖੱਬੀ ਚੋਂ ਆਉਂਦਾ ਹੈ ਦੁੱਖ ਵਾਲਾ ਖੱਬੀ ਅੱਖ ਚੋਂ ਥਰੂ ਆਉਂਦਾ ਪਹਿਲਾਂ ਖੱਬੀ ਚੋਂ ਤੇ ਮੈਂ 1 ਮਿੰਟ ਵਿੱਚ ਕਿਹਾ ਮੈਂ ਕਿਹਾ ਠੀਕ ਕਹਿੰਦਾ ਹੈ ਵੀ ਬੰਦਾ ਠੀਕ ਕਹਿੰਦਾ ਮੇਰੀ ਸੱਚੀ ਖੱਬੀ ਅੱਖ ਤੋਂ ਆਇਆ ਮੈਨੂੰ ਮੇਰੇ ਨਾਲ ਬੈਠਾ ਮੇਰੇ ਨਾਲ ਦਾ ਸਾਥੀ ਵੀਰ ਕਹਿੰਦਾ ਤੁਸੀਂ ਐਡੀ ਛੇਤੀ ਚੈੱਕ ਕਰ ਵੀ ਲਿਆ ਵੀ ਖੱਬੀ ਅੱਖ ਤੋਂ ਆਉਂਦਾ ਹੈ ਤੁਸੀਂ ਇੱਕ ਵਾਰੀ ਇੱਕਦਮ ਵੇਖ ਵੀ ਲਿਆ ਐਡੀ ਛੇਤੀ ਅਥਰੂ ਕਿਵੇਂ ਆ ਗਿਆ ਮੈਂ ਕਿਹਾ ਆਉਂਦਾ ਨਹੀਂ ਸੀ ਹੁੰਦਾ ਐਡੀ ਛੇਤੀ ਅਥਰੂ ਨਹੀਂ ਆਉਂਦਾ ਹੁਣ ਮੇਰੇ ਕੋਲ ਇੱਕ ਤਰੀਕਾ ਹੈ ਮੈਂ ਜਦੋਂ ਮਾਂ ਨੂੰ ਇੱਕਦਮ ਅੱਖਾਂ ਸਾਹਮਣੇ ਉਹਦੇ ਚਿਹਰਾ ਤੇ ਹੁੰਨਾ ਅੱਖ ਚੋਂ ਪਾਣੀ ਆਪਿਆ ਹੁਣ ਨਹੀਂ ਟਾਈਮ ਲੱਗਦਾ ਅੱਖ ਚੋਂ ਪਾਣੀ ਲਿਆਉਣ ਤੇ ਇੱਕ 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 ਸਕਿੰਟ ਲੱਗਦਾ ਕਿੰਨੀਆਂ ਬੀਬੀਆਂ ਬੈਠੀਆਂ ਕਿੰਨੀਆਂ ਦੇ ਪੇਕੇ ਆ ਕਿੰਨੀਆਂ ਮਾਵਾਂ ਮਾਵਾਂ ਜਦੋਂ ਤੁਰ ਜਾਂਦੀਆਂ ਪੇਕੇ ਤੇ ਸੱਚੀ ਪੇਕੇ ਨਹੀਂ ਲੱਗਦਾ ਜਿਉਂਦੀਆਂ ਹੁੰਦੀਆਂ ਉਹਨਾਂ ਚੇਦੀ ਘਰ ਬਸਦਾ ਬਸਦੇ ਰਹਿਣ ਭਰਾ ਬਸਦੇ ਰਹਿਣ ਸਾਡੇ ਟੰਬਰ ਬਸਦੇ ਰਹਿਣ ਸਾਡੇ ਭਤੀਜੇ ਭਤੀਜੀਆਂ ਬਸਦੇ ਰਹਿਣ ਸਾਰੇ ਪਰ ਮਾਂ ਮਾਈ ਮਾਂ ਬਿਨਾ ਘਰ ਸੁਨਣਾ ਹੋ ਜਾਂਦਾ ਤੁਹਾਨੂੰ ਕੋਈ ਉਡੀਕਦਾ ਹੈ ਨਾ ਜਦੋਂ ਤੁਹਾਡਾ ਜਾਣ ਦਾ ਜੀ ਫੇਰ ਕਰਨਾ ਹੈ ਜਿੱਥੇ ਤੁਹਾਨੂੰ ਕੋਈ ਵੇਟ ਕਰੇ ਤੁਹਾਡਾ ਕੋਈ ਉਦੋਂ ਨਜ਼ਾਰਾ ਆਉਂਦਾ ਜਾਣੀ ਕੋਈ ਅੱਖੀਆਂ ਮਿਸ਼ਾ ਕੇ ਉਡੀਕਦਾ 10-10 ਵਾਲੀ ਚਾਦਰ ਬਦਲਦਾ ਚਾਦਰ ਚੈੱਕ ਕਰਦਾ ਇੱਥੇ ਬਹਿਣਾ ਹੈ ਇੱਥੇ ਬਹਿਣਾ ਹੈ ਚਾਦਰ ਨਵੀਂ ਲਾਓ ਐਦਾਂ ਕਰੋ ਐਦਾਂ ਕਰੋ ਉਹ ਚਾਹ ਹੁੰਦਾ 10-10 ਵਾਲੀ ਅਗਲਾ ਫੋਨ ਕਰਦਾ ਕਿੱਥੇ ਆ ਗਏ ਕਦੋਂ ਆਓਗੇ ਕਿੰਨਾ ਟਾਈਮ ਲੱਗਣਾ ਕਦੋਂ ਪਹੁੰਚੋਗੇ ਕੀ ਬਣਾਵਾਂ ਕੀ ਖਵਾਵਾਂ ਪਤਾ ਲੱਗ ਜਾਂਦਾ ਕਿੰਨਾ ਪਿਆਰ ਹੈ ਹੰਤਾ ਕਿੰਨੀ ਖੇਚ ਹੈ ਕਾਇਮ ਹੈ ਕਿ ਨਾ ਹੁੰਨਾ ਵੀ ਵੀਰੋ ਸਭ ਕੁਝ ਹੋ ਜਾਏ ਕਿਸੇ ਦੀ ਮਾਂ ਨੂੰ ਤਤੀਵਾ ਨਾ ਲੱਗੇ ਕਿਸੇ ਨੂੰ ਕੁਝ ਨਾ ਹੋਵੇ ਸਾਰਿਆਂ ਦੀਆਂ ਮਾਂ ਮਾਂ ਰਾਜੀ ਰਹਿਣ ਤੁਹਾਡੇ ਘਰ ਦੀ ਰੌਣਕ ਤੁਹਾਡੀ ਮਾਂ ਹੈ ਜੇ ਤੁਹਾਡੀ ਘਰ ਵਾਲੀ ਹੈ ਤੁਹਾਡੇ ਬੱਚਿਆਂ ਦੀ ਮਾਂ ਹੈ ਮਾਂ ਤੇ ਮਾਂ ਹੀ ਹੈ ਚਾਹੇ ਤੇਰੇ ਬੱਚਿਆਂ ਦੀ ਮਾਂ ਹੋਵੇ ਚਾਹੇ ਤੇਰੀ ਮਾਂ ਹੋਵੇ ਇਹਨਾਂ ਬਿਨਾ ਰੌਣਕ ਨਹੀਂ ਲੱਗਦੀ ਮਾਂਵਾ ਬਿਨਾ ਰੌਣਕ ਨਹੀਂ ਲੱਗਦੀ आ बड़ी, आ बड़ी सोनी एक लाइन लिखी मैं चाहन कि सुनो, सुनो। बड़ी सी तेरी कुण परे तोड़न अमीं देखू तो हूं देखो कस बूहे खड़े रामा नगण नम हवा मां कॾहिं पुतां द मां नम हवा मा ਦੇ ਕਿਸੇ ਦੀਆਂ ਮਾਵਾਂ ਨੂੰ ਉਹਨਾਂ ਦਾ ਕੀ ਹਾਲ ਜੀ ਜਿਹੜੇ ਬਿਨਾਂ ਮਤਿਆਂ ਪੜਦੇ ਨੇ ਹੱਥੋਂ ਖੋਲੇ ਜਾਣ ਬੁਰਕੀਆਂ ਕਾਂ ਵੀ ਟੁਕੜੇ ਛਲਦੇ ਨੇ ਮਾਂ ਦੀ ਮਮਤਾ ਕੋਲੋਂ ਕੁਦਰਤ ਰੱਖੇ ਦੂਰ ਬਲਾਵਾ ਨੂੰ ਲੱਗਣ ਨਾਲ ਲੋਕ ਗਰਮ ਹਵਾਵਾਂ ਕਦੇ ਦੀਆਂ ਦੀਆਂ ਮਾਵਾਂ ਨੂੰ ਲੱਕਣ ਨਾਲ ਕੋ ਗਰਮ ਹਵਾ ਵਾ ਕਦੇ ਕਿਸੇ ਦੀਆਂ ਮਾਵਾਂ ਨੂੰ ਸਾਧੂ ਸੰਤ ਕਿਡਾ ਵੀ ਹੋਵੇ ਸਾਧੂ ਸੰਤ ਕਿਡਾ ਵੀ ਹੋਵੇ ਮਾਤੁਰ ਦੀ ਤੋਂ ਕੁਰਲੋਂਦਾ ਏ ਦੇਖ ਦੇਖ ਹੱਥ ਪੈਰ ਆਪਣੇ ਮਾਤਾ ਚੇਤਾ ਮਿਉਂਦਾ ਦੇਖ ਦੇਖ ਹੱਥ ਪੈਰ ਆਪਣੇ ਮਾਂ ਦਾ ਚੇਤਾ ਆਉਂਦਾ ਹੈ ਬੰਦਾ ਚੇਤਾ ਕਰਦਾ ਹੈ ਮੇਰੇ ਹੱਥ ਮਾਂ ਵਰਗੇ ਹੈ ਮੇਰੀਆਂ ਉਂਗਲਾਂ ਮਾਂ ਵਰਗੀਆਂ ਹੈ ਮੇਰੇ ਨਹੂ ਮਾਂ ਵਰਗੇ ਹੈ ਮੇਰਾ ਲੱਖ ਮਾਂ ਵਰਗਾ ਹੈ ਬੰਦਾ ਯਾਦ ਕਰਦਾ ਰਹੇ ਫੋਟੋ ਨਾ ਲਾਓਗੇ ਆਪਣੇ ਹੱਥਾਂ ਦਾ ਕੀ ਕਰੋਗੇ ਹੱਥ ਮਾਂ ਵਰਗੇ ਹੁੰਦੇ ਆ ਹੱਥਾਂ ਦਾ ਕੀ ਕਰੋਗੇ ਫੋਟੋ ਤੋਂ ਬੰਦਾ ਫੋਟੋ ਪਰੇ ਕਰ ਦੋ ਫੋਟੋ ਕਰਕੇ ਬੰਦਾ ਰੋਣ ਲੱਗਦਾ ਪਿਤਾ ਵੀ ਇਦਾਂ ਹੁੰਦਾ ਪਿਓ ਵੀ ਹੈ ਮਾਂ ਤੇ ਹੈ ਪਿਤਾ ਵੀ ਹੈ ਅੱਛਾ ਸੁਣੋ ਵਸ ਨਹੀਂ ਚੱਲਦਾ ਨਹੀਂ ਤਾਂ ਫੜ ਕੇ ਰੋਕ ਲਈ ਜੀਬਾਂ ਨੂੰ ਲੱਗਣ ਨਾਲ ਕੋ ਗਰਮ ਹਵਾਵਾਂ ਕਦੇ ਕਿਸੇ ਦੀਆਂ ਮਾਵਾਂ ਨੂੰ ਲੱਗਣ ਨਾਲ ਕੋ ਗਰਮ ਹਵਾਵਾਂ ਕਦੇ ਕਿਸੇ ਦੀ ਆਵਾ ਨੂੰ ਨਿਰਵੈਰ ਬਠੇਰੀ ਦੁਨੀਆਂ ਪਈ ਦੁਰਕਾਰੇ ਠੰਡੀਆਂ ਛਾਵਾਂ ਨੂੰ ਉਹਨਾਂ ਦਾ ਵੀ ਇੱਥੇ ਘਾਟਾ ਨਹੀਂ ਜਿਹੜੇ ਮਾਮਾ ਨੂੰ ਦੁਰਕਾਰਦੇ ਐ ਜਿਹੜੇ ਘਰੋਂ ਕੱਟਦੇ ਐ ਉਹ ਉਹਨਾਂ ਲੋਕਾਂ ਦਾ ਵੀ ਇੱਥੇ ਘਟਾ ਨਹੀਂ ਜਿਹੜੇ ਦਰਕਾਰ ਦੇ ਆ ਮਾਮਾ ਨੂੰ ਸੁਣੋ ਨਿਰਵੈਰ ਬਠੇਰੀ ਦੁਨੀਆਂ ਪਈ ਦਰਕਾਰੇ ਠੰਡੀਆਂ ਛਾਵਾਂ ਨੂੰ ਗਨਵਕੜੀ ਨੂੰ ਦਰਸ਼ਨ ਜੋ ਕਦੇ ਦੁੱਖ ਪੁੱਛੀਓ ਨਾ ਬਾਵਾ ਨੂੰ ਗਨ ਵਕੜੀ ਨੂੰ ਤਰਸਣ ਜੋ ਕਦੇ ਦੁੱਖ ਪੁੱਛੀਓ ਨਾ ਬਾਵਾ ਨੂੰ ਅਮੜੀ ਦੀਆਂ ਅਸੀਂ ਸਾਂ ਬਾਜੋ ਅਮੜੀ ਦੀਆਂ ਅਸੀਂ ਸਾਂ ਬਾਜੋ ਵੋੜ ਨਹੀਂ ਪੈਂਦਾ ਚਾਵਾਨੋ ਲਗਣ ਨਾਲ ਕੋ ਕਰਮ ਹਵਾਵਾ ਕਦੇ ਸੋਹਣੀਆਂ ਮਾਨੂ ਲਗਣ ਨਾਲ ਕੋ ਕਰਮ ਹਵਾਵਾ ਕਦੇ ਕਿਸੇ ਦੀਆਂ ਮਾਨੂ